ਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਵਿੱਚ ਪਲੱਸ ਵਨ ਦੇ ਦਾਖਲੇ ਲਈ ਜਿਹੜੀ ਕਾਊਂਸਲਿੰਗ ਚੱਲ ਰਹੀ ਆ, ਤੀਸਰੀ ਕਾਊਂਸਲਿੰਗ ਦੇ ਪਹਿਲੇ ਦਿਨ ਦੀ ਸਮਾਪਤੀ ਤੋਂ ਬਾਅਦ ਖਾਲੀ ਸੀਟਾਂ ਕਿੰਨੀਆਂ ਨੇਗੀਆਂ? ਸਭ ਤੋਂ ਪਹਿਲਾਂ ਲੜਕੀਆਂ ਦੀਆਂ, ਫਿਰ ਲੜਕਿਆਂ ਦੀਆਂ ਦੇਖਾਂਗੇ ਉਸ ਤੋਂ ਬਾਅਦ। ਤਾਂ ਜੇਕਰ ਚੈਨਲ ਤੇ ਨਵੇਂ ਆਏ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਂਦੀ ਆ। ਇਸ ਵਿੱਚ ਜਿਹੜੀ ਲਗਭਗ ਅੰਦਾਜ਼ਨ ਹੈ ਆਪਣਾ ਵੀ ਕਿੰਨੀਆਂ ਸੀਟਾਂ ਖਾਲੀ ਆ, ਜਾਣਕਾਰੀ ਅਨੁਸਾਰ ਜਿਹੜੀ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਆ, ਡਿਸੇਬਲਡ ਕੈਟਾਗਰੀ ਵਿੱਚ ਤਕਰੀਬਨ ਦੋ ਸੌ ਉਨਾਨਵੇਂ ਸੀਟਾਂ ਹਜੇ ਵੀ ਖਾਲੀ ਨੇ, ਕਹਿੰਦੇ ਵੀ ਲਗਭਗ ਦੇ ਕਰੀਬ, ਜਿਹੜੇ ਕਿ ਬੱਚੇ ਪਹੁੰਚੇ ਨਹੀਂ ਗੇ, ਇਹਨਾਂ ਨੂੰ ਫੇਰ ਮੌਕਾ ਦਿੱਤਾ ਗਿਆ ਸੀਗਾ, ਤੀਸਰੀ ਵਾਰ ਮੌਕਾ ਮਿਲ ਗਿਆ ਹੁਣ ਤਾਂ। ਡਬਲਿਊ ਐਚ ਐਚ ਕੈਟਾਗਰੀ ਦੀਆਂ ਚਾਰ ਸੌ ਅਠਤਾਲੀ ਸੀਟਾਂ ਖਾਲੀ ਨੇਗੀਆਂ। ਸੋ ਪ੍ਰਾਈਵੇਟ ਦੀ ਕੋਈ ਗਿਣਤੀ ਨਿਸ਼ਚਿਤ ਨਹੀਂ ਹੈ ਵੀ ਕਿੰਨੀਆਂ ਹੈਗੀਆਂ ਨੇਗੀਆਂ, ਫਿਰ ਵੀ ਆਪਾਂ ਲਗਭਗ ਅੰਦਾਜ਼ਾ ਜਿਹਾ ਲਾ ਕੇ ਚੱਲੀਏ, ਲੜਕੀਆਂ ਦੇ ਵਿੱਚ ਅੱਠ ਸੌ ਸੀਟਾਂ ਖਾਲੀ ਆ। ਫਿਰ ਦੂਸਰਾ ਇਹ ਬਣ ਜਾਂਦਾ ਵੀ ਕੁਛ ਕੁ ਬੱਚੇ ਸਕੂਲ ਛੱਡ ਜਾਂਦੇ ਆ, ਮੰਨ ਕੇ ਚੱਲੀਏ ਆਪਾਂ ਦੋ ਤਿੰਨ ਸੌ ਦੇ ਕਰੀਬ ਛੱਡ ਗਏ ਸਕੂਲ, ਦਸ ਦਸ ਬੱਚੇ ਲਾ ਲਓ ਸਾਰੇ ਸਕੂਲਾਂ 'ਚ ਸੌ ਬਣ ਗਿਆ, ਤਾਂ ਫਿਰ ਵੀ ਜਿਹੜੀਆਂ ਸੀਟਾਂ ਨੇ ਉਹ ਹਜ਼ਾਰ ਦੇ ਕਰੀਬ ਪਹੁੰਚਦੀਆਂ ਨਜ਼ਰ ਆ ਰਹੀਆਂ ਨੇਗੀਆਂ ਲੜਕੀਆਂ ਦੇ ਵਿੱਚ, ਜਿਹੜਾ ਮੈਰੀਟੋਰੀਅਸ ਸਕੂਲਾਂ ਦੇ ਵਾਸਤੇ ਜਿਹੜੀਆਂ ਕਾਊਂਸਲਿੰਗ ਦੀ ਗੱਲ ਕਰਦੇ ਆਪਾਂ ਸੀਟਾਂ ਦੀ, ਤੀਸਰੀ ਕਾਊਂਸਲਿੰਗ ਦੇ ਲਈ ਲਗਭਗ ਕਿੰਨੀਆਂ ਕੁ ਬਚ ਰਹਿਣਗੀਆਂ। ਲੜਕੀਆਂ ਦੀਆਂ ਡਿਸੇਬਲਡ ਕੈਟਾਗਰੀ ਦੇ ਵਿੱਚ ਪਚਾਸੀ ਦੇ ਲਗਭਗ ਆ। ਸੋ ਪ੍ਰਾਈਵੇਟ ਦੀ ਗਿਣਤੀ ਕੋਈ ਗਿਣਤੀ ਕੋਈ ਨਿਸ਼ਚਿਤ ਨਹੀਂ, ਲਗਭਗ ਭਰੀ ਗਈਆਂ ਸੀ ਪ੍ਰਾਈਵੇਟ 'ਚ ਤਾਂ। ਓਪਨ ਦੀਆਂ ਕਿੰਨੀਆਂ ਖਾਲੀ ਆ? ਓਪਨ ਤੋਂ ਭਾਵ ਪਹਿਲੇ ਤਾਂ ਖਾਲੀ ਨਹੀਂ ਸੀਗੀਆਂ ਜਦੋਂ ਓਪਨ ਦੀ ਕਾਊਂਸਲਿੰਗ ਪੂਰੀ ਹੋ ਗਈ ਸੀ, ਪਰ ਜਦੋਂ ਕੁਛ ਕੁ ਬੱਚੇ ਕਈ ਵਾਰੀ ਸਕੂਲ ਛੱਡ ਜਾਂਦੇ ਆ, ਕੋਈ ਜੀਅ ਨਹੀਂ ਲਾਉਂਦਾ, ਇਸ ਤਰ੍ਹਾਂ ਦੀ ਕੋਈ ਸਿਸਟਮ ਬਣ ਜਾਂਦਾ ਗਾ, ਉਸ ਆਧਾਰ 'ਤੇ ਮੰਨ ਕੇ ਚੱਲੀਏ ਜੇ ਆਪਾਂ ਤਕਰੀਬਨ ਸਾਰੇ ਸਕੂਲਾਂ 'ਚੋਂ ਬਾਹਲਾ ਨਹੀਂ ਤਾਂ ਜੇ ਸੌ ਕੁ ਸੀਟ ਖਾਲੀ ਹੁੰਦੀ ਆ, ਤਾਂ ਇਹ ਗਿਣਤੀ ਤਕਰੀਬਨ ਆਪਣੀ ਡੇਢ ਸੌ ਅਤੇ ਦੋ ਸੌ ਦੇ ਵਿਚਾਲੇ ਲਗਭਗ ਜਿਹੜੀ ਮੁੰਡਿਆਂ ਦੀ ਇੰਨੀ ਕੁ ਬਣ ਜਾਏਗੀ। ਬਾਕੀ ਜਿਹੜੀ ਪੱਕੀ ਲਿਸਟ ਕੱਲ੍ਹ ਆਏਗੀ, ਉਸ ਤੋਂ ਪਤਾ ਲੱਗੇਗਾ ਵੀ ਕਿੰਨੀਆਂ ਕੁ ਸੀਟਾਂ ਜਿਹੜੀਆਂ ਖਾਲੀ ਨੇਗੀਆਂ। ਤੁਸੀਂ ਖੁਦ ਸਕਰੀਨ 'ਤੇ ਜਾਓਗੇ, ਇਹ ਇੱਕ ਆਪਣਾ ਅੰਦਾਜ਼ਾ ਹੈਗਾ ਅਤੇ ਜਾਣੀ ਕਿ ਇਸ ਤੋਂ ਤੁਸੀਂ ਅੰਦਾਜ਼ਾ ਸਿੱਧ ਲਾ ਸਕਦੇ ਹੋ ਵੀ ਕਿੰਨੀਆਂ ਕੁ ਸੀਟਾਂ ਖਾਲੀ ਨੇ। ਜ਼ਰੂਰ ਜਾਓ ਕਾਊਂਸਲਿੰਗ 'ਤੇ, ਜਾਣਾ ਤੁਹਾਡਾ ਰਾਈਟ ਆ, ਹੱਕ ਆ, ਘਰੇ ਬੈਠੇ ਬਿਠਾਏ ਕੁਛ ਨਹੀਂ ਮਿਲਦਾ ਹੈਗਾ। ਕਾਊਂਸਲਿੰਗ ਸਥਾਨਾਂ 'ਤੇ ਪਹੁੰਚੋ ਜਿੱਥੇ ਵੀ ਤੁਹਾਡਾ ਨੇੜੇ ਬਣਦਾ, ਤਾਂ ਕਿ ਤੁਹਾਨੂੰ ਸੀਟ ਹਾਸਲ ਹੋ ਜੇ। ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਵੀਡੀਓ ਤੁਹਾਡੀ ਜਾਣਕਾਰੀ ਹਿੱਤ ਅੱਗੇ ਭੇਜੀ ਜਾਏਗੀ। ਧੰਨਵਾਦ।